ਸੱਚੇ ਪਾਤਸ਼ਾਹ ਜੀ ਨੇ ਬਹੁਤ ਕਿਰਪਾ ਕੀਤੀ ਹੈ ਅੱਜ ਅਸੀਂ ਪੰਥ ਦੇ ਵਿੱਚੋਂ ਜੋ ਸ਼ੇਕੀਆਂ ਹੋਈਆਂ ਸੰਪਰਦਾਵਾਂ ਹਨ ਉਹਨਾਂ ਬਾਰੇ ਵਿਚਾਰ ਕਰਾਂਗੇ ਤੇ ਸਤਿਗੁਰੂ ਮਹਾਰਾਜ ਜੀ ਜਿੱਥੇ ਕਹਿੰਦੇ ਨੇ ਸਾਰਿਆਂ ਨਾਲ ਪਿਆਰ ਕਰੋ ਪਰ ਜਦੋਂ ਕੋਈ ਹਕਮਤੋਂ ਬਾਹਰ ਹੋ ਜੇ ਪਰਮੇਸ਼ਰ ਦੇ ਫਿਰ ਉੱਥੇ ਮਹਾਰਾਜ ਕਹਿ ਦਿੰਦੇ ਆ ਨਾਨਕ ਮਨਮੁੱਖਾਂ ਨਾਲੋਂ ਟੁੱਟੀ ਭਲੀ ਜਨ ਮਾਇਆ ਮੋਹ ਪਿਆਰ ਕੁਝ ਇਹੋ ਜੀ ਸਾਖਤ ਬੰਦੇ ਹੁੰਦੇ ਆ ਜਿਹੜੇ ਕਿ ਇਹਨਾਂ ਦੀ ਸੰਗਤ ਕਰਨ ਦੇ ਨਾਲ ਸਾਡਾ ਆਚਰਣ ਖਰਾਬ ਹੋ ਜਾਂਦਾ ਸਾਡੇ ਕਰੈਕਟਰ ਉੱਪਰ ੱੱਬੇ ਲੱਗ ਸਕਦੇ ਆ ਤਾਂ ਉਹਨਾਂ ਨਾਲ ਉਹ ਸਦਾ ਦੂਰੀ ਬਣਾ ਕੇ ਰੱਖਣੀ ਚਾਹੀਦੀ ਆ ਤਾਂ ਉਹ ਕੌਣ ਕੌਣ ਹਨ ਤੇ ਕੀ ਕਾਰਨ ਇਹਨਾਂ ਸੰਪਰਦਾਵਾਂ ਨੂੰ ਪੰਥ ਵਿੱਚੋਂ ਕਿਉਂ ਛੇਕ ਦਿੱਤਾ ਗਿਆ ਅਤੇ ਜਿਨ੍ਹਾਂ ਦੀ ਮੈਂ ਗੱਲ ਕਰ ਰਿਹਾ ਜਦੋਂ ਇਹ ਭੌਲੂ ਕੋ ਖਿਚਾਉਂਦੇ ਆ ਸਤਗੁਰੂ ਮਹਾਰਾਜ ਜੀ ਦੇ ਪੰਥ ਵਿੱਚ ਮਿਲ ਜਾਂਦੀ ਹੈ ਅੰਮ੍ਰਿਤ ਸ਼ਕਤੀ ਫਿਰ ਇਹਨਾਂ ਨਾਲ ਵਰਤ ਵਰਤਾਵਾ ਕੀਤਾ ਜਾ ਸਕਦਾ ਪਰ ਉਸ ਤੋਂ ਪਹਿਨਾ ਇਹਨਾਂ ਨਾਲ ਰੋਟੀ ਬੇਟੀ ਦੀ ਸਾਜ ਮਹਾਰਾਜ ਨੇ ਕਿਹਾ ਨਹੀਂ ਕਰਨੀ ਤਾਂ ਆਉ ਜੀ ਜਾਣੀਏ ਕੌਣ ਆਹੋ ਸਭ ਤੋਂ ਪਹਿਲਾਂ ਮੀਨੇ ਇਹ ਮੀਰੇ ਕੌਣ ਆ ਚੌਥੇ ਪਾਦਸ਼ਾਹ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੇ ਤਿੰਨ ਪੁੱਤਰ ਸੀਗੇ ਸਭ ਤੋਂ ਵੱਡੇ ਬਾਬਾ ਪ੍ਰਿਥੀ ਚੰਦ ਉਹਨਾਂ ਤੋਂ ਛੋਟੇ ਬਾਬਾ ਮਹਾਦੇਵ ਜੀ ਤੇ ਸਭ ਤੋਂ ਛੋਟੇ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਬਾਬਾ ਪ੍ਰਿਥੀ ਚੰਦ ਜੀ ਉਹਨਾਂ ਦਾ ਵਿਆਹ ਬੀਬੀ ਕਰਮੋ ਦੇ ਨਾਲ ਹੋਇਆ ਇਹਨਾਂ ਦੀ ਜਿਹੜੀ ਔਲਾਦ ਆ ਇਹ ਮੀਨੇ ਛੋਟੀ ਅਖਵਾਉਂਦੀ ਬਾਬਾ ਮਹਾਦੇਵ ਜੀ ਤਾਂ ਮਸਤ ਰਹਿੰਦੇ ਸੀ ਤੇ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਆਗਿਆ ਦਾ ਪਾਲਣ ਕਰਦੇ ਸੀ ਹਰ ਵਕਤ ਪਿਤਾ ਜੀ ਦਾ ਹੁਕਮ ਮੰਨਦੇ ਸੀ ਸ੍ਰੀ ਗੁਰੂ ਰਾਮਦਾਸ ਜੀ ਨੇ ਗੁਰੂ ਅਰਜਨ ਦੇਵ ਜੀ ਨੂੰ ਉਹਨਾਂ ਦੇ ਗੁਣ ਵੇਖ ਕੇ ਗੁਰਤਾ ਗੱਦੀ ਦੇ ਲਾਇਕ ਜਾਣਿਆ ਤੇ ਉਹਨਾਂ ਨੂੰ ਗੁਰਤਾ ਗੱਦੀ ਨਾਲ ਜਦੋਂ ਨਿਵਾਜ ਦਿੱਤਾ ਬਾਬਾ ਪ੍ਰਸੀ ਚੰਦ ਦਾ ਸੁਭਾ ਲਾਲਚੀ ਕਪਤੀ ਤੇ ਹੰਕਾਰੀ ਸੀਗੇ ਉਹ ਤੋੜੇ ਇਸ ਕਰਕੇ ਉਹਨਾਂ ਦਾ ਗੁਰੂ ਸਾਹਿਬ ਤੇ ਗੁਰੂ ਦੀ ਬਾਣੀ ਨਾਲ ਨਹੀਂ ਪਿਆਰ ਸੀ ਮਾਇਆ ਨਾਲ ਪਿਆਰ ਸੀਗਾ ਰਹਿੰਦੇ ਸੀ ਮੈਂ ਗੁਰਤਾ ਗੱਦੀ ਤੇ ਬੈਠੂਗਾ ਕਬਜ਼ਾ ਕਰੂੰਗਾ ਸੁਪਨੇ ਲੈਂਦੇ ਰਹਿੰਦੇ ਸੀ ਛਲ ਕਵਤ ਕਰਦੇ ਸੀ ਮਸੰਦਾ ਨੂੰ ਆਪਣੇ ਨਾਲ ਰਲਾ ਲਿਆ ਸੀ ਉਹਨਾਂ ਨੇ ਪਸੰਦ ਕੌਣ ਹੁੰਦੇ ਆ ਇਹਦਾ ਜ਼ਿਕਰ ਮੈਂ ਅੱਗੇ ਕਰਾਂਗਾ ਜੀ ਤਾਂ ਇਸ ਤਰ੍ਹਾਂ ਜਦੋਂ ਗੁਰਿਆਈ ਪ੍ਰਾਪਤ ਤੋਂ ਪਹਿਲਾਂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਲਾਹੌਰ ਗਏ ਆ ਉਹਨਾਂ ਦੇ ਸਨੇਹਾਂ ਨੂੰ ਚਿੱਠੀਆਂ ਨੂੰ ਇਹ ਨਕੋ ਲੈਂਦੇ ਸੀ ਮਹਾਰਾਜ ਦੇ ਕੋਲ ਪਹੁੰਚਣ ਨਹੀਂ ਸੀ ਦਿੰਦੇ ਹੁੰਦੇ ਗੁਰੂ ਜੀ ਨੇ ਖਰੋਨ ਦੇ ਦਿਲ ਦੀ ਇਹ ਮੰਦੀ ਭਾਵਨਾ ਜਾਣੀ ਆ ਕਿ ਮੇਰੇ ਵੱਡੇ ਪੁੱਤਰ ਇਸ ਤਰ੍ਹਾਂ ਕਰ ਰਹੇ ਆ ਹੁਕਮ ਕੀਤਾ ਕਿ ਜਾ ਮੀਨੀਆ ਸਾਡੇ ਨੇਤਰਾਂ ਤੋਂ ਦੂਰ ਹੋ ਜਾ ਅਸੀਂ ਤਿੰਨ ਅਜ ਤੂੰ ਤਿਆਗ ਗਏ ਤੁਸੀਂ ਤਾਂ ਭਾਵ ਸੰਗਤ ਨਾਲ ਸਾਡਾ ਪ੍ਰੇਮ ਨਹੀਂ ਬਣ ਦਤੇ ਰਹੇ ਤੇ ਮਹਾਰਾਜ ਸੰਗਤਾਂ ਦਾ ਬਹੁਤ ਸਤਿਕਾਰ ਕਰਦੇ ਸੀ ਇਸ ਕਰਕੇ ਕਹਿਣਾ ਪੈ ਗਿਆ ਆਪਣੇ ਪੁੱਤਰ ਨੂੰ ਜਾ ਮੀਨੀਆ ਸਾਡੇ ਨੇਤਰਾਂ ਤੋਂ ਦੂਰ ਹੋ ਜਾ ਇਸ ਕਰਕੇ ਇਹ ਮੀਨੇ ਆ ਇਹਨਾਂ ਨਾਲ ਵਰਤ ਵਰਤਾਵਾ ਕਰਨ ਤੋਂ ਸਿੱਖ ਰਿਹਾ ਤੇ ਮर्यादा ਵਿੱਚ ਮਨਾ ਕੀਤਾ ਗਿਆ ਜੀ ਕਿਉਂਕਿ ਬਾਬਾ ਪ੍ਰਿੰਸੀ ਚੰਦ ਜੀ ਗੁਰੂ ਅਰਜਨ ਦੇਵ ਜੀ ਜਦੋਂ ਗਿੱਧੀ ਤੇ ਸਜੇ ਆ ਬੇਰ ਭਾਵਨਾ ਬੜੀ ਰੱਖੀ ਇਹਨਾਂ ਨੇ ਗੁਰੂ ਦਰਬਾਰ ਵਿੱਚ ਆਈ ਸੰਗਤ ਤੋਂ ਮਾਇਆ ਲੈ ਲੈਣੀ ਤੇ ਉਹਦਾ ਆਪਦੇ ਹਿੱਤ ਵਾਸਤੇ ਖਰਚ ਕਰ ਦੇਣਾ ਗੁਰੂ ਘਰ ਦਾ ਜਿਹੜਾ ਲੰਗਰ ਸੀ ਉਹਦੇ ਵਿੱਚ ਕਠਿਨਾਈ ਆਉਣ ਲੱਗੀ ਆ ਜਦੋਂ ਇਹ ਗੱਲ ਭਾਈ ਗੁਰਦਾਸ ਜੀ ਨੂੰ ਪਤਾ ਲੱਗੀ ਉਹਨਾਂ ਨੇ ਬਾਬਾ ਬੁੱਢਾ ਸਾਹਿਬ ਜੀ ਨੂੰ ਕੋੜ ਬੁਲਾ ਕੇ ਸਾਰੀਆਂ ਸਤਸੰਤ ਤਸਲੀਅਤ ਤੋਂ ਜਾਣੂ ਕਰਵਾਇਆ ਵੀ ਇਹ ਤੁਹਾਡੇ ਗੁਰੂਰੀ ਗੁਰੂ ਤੁਹਾਡੇ ਗੁਰੂ ਅਰਜਨ ਦੇਵ ਜੀ ਸੰਗ ਤੇ ਉਹੀ ਸਾਹਮਣੇ ਦੀ ਰਹੀਏ ਵੱਡੇ ਨੇ ਹੋ ਸਕਦਾ ਇਹ ਹੀ ਗੁਰੂ ਹੋਣ ਸਾਡੀ ਅਗਲੀ ਤਾਂ ਇਹਨਾਂ ਨੇ ਬਹੁਤ ਜ਼ਿਆਦਾ ਗਲਤ ਕੀਤਾ ਇਸ ਕਰਕੇ ਗੁਰਮੁਖ ਪਿਆਰ ਤੇ ਬਾਬਾ ਪ੍ਰਿਥੀ ਚੰਦ ਜੀ ਨੂੰ ਮੰਨਦੇ ਆ ਉਹ ਕਹਿ ਦਿੰਦੇ ਆ ਵੀ ਸਾਡੇ ਗੁਰੂ ਬਾਬਾ ਫਰੀਦ ਜੀ ਜਾਂਦਾ ਗੁਰੂ ਅਰਜਨ ਦੇਵ ਜੀ ਨਹੀਂ ਉਹਨਾਂ ਨਾਲ ਵਰਤ ਵਰਤਾਵਾ ਕਰਨ ਤੋਂ ਮਨਾ ਕੀਤਾ ਹੋਇਆ ਇਹ ਮੈਂ ਕੋਈ ਆਪਣੇ ਵੱਲੋਂ ਨਹੀਂ ਕਹਿ ਰਿਹਾ ਕਈ ਵਾਰੀ ਸੰਗਤ ਨੂੰ ਲੱਗਦਾ ਵੀ ਜਾਣ ਬੱਝ ਕੇ ਕੋਈ ਆਪਣੇ ਬੰਨੋ ਤਾਂ ਨਹੀਂ ਕਹਿ ਰਿਹਾ ਸਿੱਖ ਰਿਆ ਤਮ ਰਿਆਦਾ ਜੀ ਤੁਸੀਂ ਪੜੋਗੇ ਉਹਦੇ ਵਿੱਚ ਲਿਖਿਆ ਹੋਇਆ ਇਹਨਾਂ ਨਾਲ ਰੋਟੀ ਬੇਟੀ ਦੀ ਸਾਂਝ ਨਹੀਂ ਕਰਨੀ ਜਿਹੜੇ ਮੀਨੇ ਆ ਚੌਕੀ ਬਾਬਾ ਪ੍ਰਸੀ ਜਾਂਦ ਨੇ ਗੁਰੂ ਘਰ ਦੀ ਨਕਲ ਕੀਤੀ ਤਿਆਰ ਅੰਮ੍ਰਿਤ ਸਰੋਵਰ ਦੀ ਨਕਲ ਵਿੱਚ ਇੱਕ ਸਰੋਵਰ ਵੀ ਤਿਆਰ ਕਰਵਾਇਆ ਇਹਦਾ ਨਾ ਦੁੱਖ ਨਿਵਾਰਨ ਰੱਖਿਆ ਸੰਗਤਾਂ ਨੂੰ ਪੂਰੀ ਭਲੇਖੇ ਪਾਏ ਬਸੰਧਾ ਨੂੰ ਮਾਇਆ ਦਾ ਲਾਲਚ ਦੇ ਕੇ ਦੂਰ ਦੂਰ ਭੇਜਿਆ ਵੀ ਕਹਿ ਦਿਓ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਹੁਕਮ ਨਾਲ ਇਹ ਸਤ ਜੋਗੀ ਤੀਰਸ ਪ੍ਰਗਟ ਕੀਤਾ ਵ ਪ੍ਰੀਸੀ ਚੰਦ ਜੀ ਜਿਹੜੇ ਹਨ ਉਹੀ ਤੁਹਾਡੇ ਸੰਤ ਗੁਰੂ ਪ੍ਰਚਾਰਕ ਵੀ ਉਹਨਾਂ ਦੇ ਨਕਲੀ ਬਣਾਏ ਗਏ ਲਾਲਚ ਦੇਤਾ ਖਰੀਦ ਲੇ ਪਰ ਇਹ ਮਨਸੂਬੇ ਵਿੱਚ ਕਾਮਯਾਬ ਨਹੀਂ ਹੋ ਸਕੇ ਬਾਬਾ ਬਿੱਕੀਆ ਇਸ ਕਰਕੇ ਅੱਗੇ ਬਾਬਾ ਪ੍ਰੀਸੀ ਚੰਦ ਦਾ ਪੁੱਤਰ ਮਿਹਰਬਾਨ ਉਹਨਾਂ ਨੇ ਵੀ ਆਪਣੇ ਪਿਤਾ ਵਾਂਗ ਹੀ ਗੁਰੂ ਮਹਾਰਾਜ ਨਾਲ ਝਗੜਾ ਉਵੇਂ ਹੀ ਜਾਰੀ ਰੱਖਿਆ ਇਹਨੇ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਇੱਕ ਜਨਮ ਸਾਖੀ ਲਿਖੀ ਇਦੇ ਵਿੱਚ ਬਹੁਤ ਗੱਲਾਂ ਗਲਤ ਲਿਖ ਦਿੱਤੀਆਂ ਨੇ ਜੋ ਗੁਰਮਤਿ ਦੇ ਵਿਰੁੱਧ ਨਹੀਂ ਬਿਲਕੁਲ ਧੋਖਮੀਆਂ ਨਹੀਂ ਪਾਣੀ ਉਸਾਰ ਨਹੀਂ ਇਸ ਕਰਕੇ ਅੱਗੇ ਬਾਬਾ ਪ੍ਰਸੀ ਚੰਦ ਦਾ ਪੋਤਾ ਤੇ ਸੋਢੀ ਮਿਹਰਬਾਨ ਦਾ ਪੁੱਤਰ ਹਰਜੀ ਸੋਢੀ ਇਹਨਾਂ ਨੇ ਨਾਨਕ ਸ਼ਾਹ ਬਹਿਟ ਕੱਚੀ ਬਾਣੀ ਰਚੀ ਆ ਗੁਰਬਾਣੀ ਵਿੱਚ ਰਲਾਪਾਉਣ ਦੇ ਬੜੇ ਜਤਨ ਕੀਤੇ ਆ ਕਿ ਮਿਲਾਵਟ ਕਰ ਦਈਏ ਪਰ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਸ਼ਹੀਦੀ ਤੋਂ ਬਾਅਦ ਇਨਾ ਮੀਡੀਆ ਨੇ ਗੁਰੂ ਘਰ ਦੇ ਬਰੋਜ ਵਜੋਂ ਆਉਦੀ ਵੱਖਰੀ ਗੱਦੀ ਲਾੜੀ ਸੀ ਤੇ ਬਾਬਾ ਬਣੀ ਸਿੰਘ ਜੰਦ ਆਪਣੇ ਆਪ ਨੂੰ ਪਾਦਸ਼ਾਹੀ 6ਵੀਂ ਛੋਟੀ ਮਿਹਰਬਾਨ ਆਪਣੇ ਆਪ ਨੂੰ ਪਾਦਸ਼ਾਹੀ 7ਵੀਂ ਕੋਹਾਣ ਲੱਗੇ ਤੇ ਬਿਲਕੁਲ ਇਸੇ ਤਰ੍ਹਾਂ ਛੋਡੀ ਹਰ ਨੇ ਆਪਣੇ ਆਪ ਨੂੰ ਪਾਦਸ਼ਾਹੀ 8ਵੀਂ ਕੋਹਾਣਾ ਸ਼ੁਰੂ ਕੀਤਾ ਇਸ ਰਚਨਾ ਕਰਕੇ ਇਨਾਂ ਨੇ ਆਪਣੇ ਨਾਮ ਦੇ ਨਾਲ ਮਹੱਲਾ 8ਵੀਂ ਲਿਖਿਆ ਗੁਰਮਖੀ ਆ ਰਹੀਓ ਇਸ ਕਰਕੇ ਸੋਢੀ ਹਰ ਨੇ ਆਪਣੇ ਪਿਤਾ ਦੇ ਵਾਂਗ ਬਾਣੀ ਰਚੀ ਟੀਕੇ ਗੋਸ਼ਟੀਆਂ ਲਿਖਵਾਈਆਂ ਬੜਾ ਕੁਝ ਮਲਾਵਟ ਕਰ ਦਿੱਤਾ ਤਾਂ ਇਹ ਸਭ ਕੁਝ ਹੋਇਆ ਇਸ ਕਰਕੇ ਇਹਨਾਂ ਨੂੰ ਫਿਰ ਪੰਥ ਵਿੱਚੋਂ ਛੇਕ ਦਿੱਤਾ ਗਿਆ ਜੀ ਕਿ ਮੀਰੀਆਂ ਦੇ ਨਾਲ ਰੋਟੀ ਬੇਟੀ ਦੀ ਸਿੱਖ ਨੇ ਸਾਝ ਨਹੀਂ ਕਰਨੀ ਜਦੋਂ ਮੀਰੀ ਅਤੇ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਜੁੱਦ ਕੀਤੀ ਆ ਮੁਗਲਾਂ ਨਾਲ ਸੰਘਰਸ਼ ਕੀਤਾ ਅੰਮ੍ਰਿਤਸਰ ਮਹਾਰਾਜ ਨੂੰ ਛੱਡਣਾ ਪਿਆ ਕੀਰਤਪੁਰ ਸਾਹਿਬ ਆਇਆ ਉਸ ਤੋਂ ਬਾਅਦ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਉੱਪਰ ਮੀਣਾ ਸੰਪਰਦਾਮਾਂ ਨੇ ਕਬਜ਼ਾ ਕਰ ਲਿਆ 18ਵੀਂ ਸਦੀ ਦੇ ਦੂਜੇ ਅੱਧ ਤੱਕ ਕਾਇਮ ਰਿਹਾ ਫਿਰ ਹਰਜੀ ਦੀ ਮੌਤ ਤੋਂ ਬਾਅਦ ਮੀਣਾ ਸੰਪਰਦਾਮਾਂ ਵਿੱਚ ਫੁੱਟ ਪਈ ਆ ਤੇ ਖਾਲਸੇ ਦੀ ਸਥਾਪਨਾ ਤੋਂ ਬਾਅਦ ਇਨਾਂ ਦਾ ਪ੍ਰਭਾਵ ਕੱਟਿਆ ਫਿਰ ਇਸ ਕਰਕੇ ਭਾਈ ਇਹਨਾਂ ਨਾਲ ਮੇੜ ਨਹੀਂ ਰੱਖਣਾ ਇਹ ਰਹਿਤ ਮਰਿਆਦਾ ਵਿੱਚ ਬਾਰ-ਬਾਰ ਕਿਹਾ ਹੋਇਆ ਦੂਜਾ ਬਚਨ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਜਾਂ ਰਹਿਤ ਮਰਿਆਦਾ ਵਿੱਚੋਂ ਕਹਿ ਲਈਏ ਧੀਰਮਲ ਜੀ ਧੀਰਮਲ ਕੌਣ ਸੀਗੇ ਇਹਨਾਂ ਦਾ ਜਨਮ ਬਾਬਾ ਗੁਰਦਿੱਤਾ ਜੀ ਮਾਤਾ ਅਨੰਤੀ ਦੇ ਘਰੇ ਕਰਤਾਰਪੁਰ ਹੋਇਆ ਏ ਜਿਹੜੇ ਧੀਰਮਲ ਸੀਗੇ ਗੁਰੂ ਹਰਿਰਾਇ ਜੀ ਸਾਹਿਬ ਜੀ ਦੇ ਵੱਡੇ ਭਰਾ ਸੀਗੇ ਧੀਰਮਲ ਨੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨਾਲ ਕੀਰਤਪੁਰ ਸਾਹਿਬ ਦੀ ਧਰਤੀ ਤੇ ਟਿਕਾਣਾ ਨਹੀਂ ਕੀਤਾ ਕਰਤਾਰਪੁਰ ਦੇ ਵਿੱਚ ਹੀ ਆਪਣਾ ਨਿਵਾਸ ਰੱਖਿਆ ਉੱਥੇ ਮੁਗਲ ਬਾਦਸ਼ਾਹ ਦੀ ਇਹਨਾਂ ਨੂੰ ਸਰਪ੍ਰਸਤੀ ਮਿਲ ਗਈ ਥੋੜੀ ਜਿਹੀ ਮੇ ਆਪਾਂ ਕਹਿੰਦੇ ਹਾਕਮਾਂ ਵੱਲੋਂ ਸ਼ਹਿ ਮਿਲ ਗਈ ਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਤੋਂ ਬਾਅਦ ਆਪਣੇ ਆਪ ਨੂੰ ਦਾਵੇਦਾਰ ਬਣਾ ਲਿਆ ਗੁਰੂ ਕਹੋਣ ਲੱਗ ਗਿਆ ਧੀਰਮਲ ਫਰਜਰੀ ਗੁਰਤਕ ਦਿੱਤੀ ਸੀ ਉਹ ਗੁਰੂ ਸਾਹਿਬ ਮਹਾਰਾਜ ਸਿੱਤੇ ਪਾਸ਼ਾ ਗੁਰੂ ਹਰ राय ਜੀ ਨੇ ਇਹ ਗੱਦੀ ਗੁਰੂ ਹਰਕ੍ਰਿਸ਼ਨ ਜੀ ਨੂੰ ਦਿੱਤੀ ਸੀਗੀ ਜਿਸ ਕਰਕੇ ਉਸ ਤੋਂ ਬਾਅਦ ਇਹਨਾਂ ਦੇ ਮਨ ਵਿੱਚ ਈਰਖਾ ਇੰਨੀ ਆ ਗਈ ਧੀਰਮਲ ਨੇ ਸੀਹੇ ਮਸੰਦ ਨਾਲ ਰਲ ਕੇ ਯੋਜਨਾ ਬਣਾਈ ਤੇ ਉਸ ਤੋਂ ਬਾਅਦ ਨੌਵੇਂ ਪਾਤਸ਼ਾਹ ਜੀ ਤੇ ਗੋਲੀ ਵੀ ਚਲਾਈ ਇਹਨਾਂ ਨੇ ਤਾਂ ਇਹ ਜਿਹੜਾ ਘਟਨਾ ਸੀਗਾ ਉੱਥੇ ਵਾਪਰੀ ਆ ਉਹ ਨਿਸ਼ਾਨਾ ਖੋਜਦੇ ਆ ਤੇ ਗੁਰੂ ਮਹਾਰਾਜ ਜੀ ਦਾ ਪਤਾ ਹੋ ਗਿਆ ਜਿਸ ਦਾ ਸਾਹਿਬ ਦਾਦਾ ਹੋਏ ਜਿਸ ਨੂੰ ਮਾਰ ਨਾ ਸਕੇ ਕੋਈ ਪਰ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਇੰਨੇ ਸ਼ਾਂਤੀ ਦੇ ਪੁੰਜ ਸੀ ਉਹਨਾਂ ਨੇ ਬਾਬਾ ਧੀਰਮੱਲ ਨੂੰ ਤੇ ਕੋਈ ਮੰਦਾ ਬੋੜ ਮੋਹ ਨਹੀਂ ਸੀ ਕੱਢਿਆ ਸੰਗਤਾਂ ਨੂੰ ਜਦੋਂ ਪਤਾ ਲੱਗਿਆ ਸਾਰੇ ਪਾਸੇ ਗੱਲ ਫੈਲ ਗਈ ਆ ਧੀਰਮੱਲ ਆਪਦੇ ਨਤੇਰੇ ਸਾਥੀਆਂ ਸਮੇਤ ਖਿਸਕਿਆ ਉਤੋਂ ਭਾਈ ਮੱਖਣ ਸ਼ਾਹ ਜੀ ਨੂੰ ਪਤਾ ਲੱਗਿਆ ਉਹਨਾਂ ਨੇ ਇਹਦਾ ਪਿੱਛਾ ਕੀਤਾ ਭੱਜੀ ਜਾਂਦੇ ਦਾ ਸਾਰਾ maal ਖੋੜਿਆ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਦਾ ਸਰੂਪ ਵੀ ਚੋਰੀ ਕਰ ਲਿਆ ਸੀ ਉਹ ਵੀ ਇਹਨਾਂ ਤੋਂ ਵਾਪਸ ਲੈ ਲਿਆ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਕੋਮਲ ਸੀ ਦੇ ਦਿਲ ਦੇ ਉਹਨਾਂ ਨੇ ਸਾਰਾ ਸਮਾਨ ਵਾਪਸ ਕਰਤਾ ਸੀ ਫੇਰ ਇੰਨੀ ਨਿਮਰਤਾ ਸੀ ਗੁਰੂ ਜੀ ਦੇ ਵਿੱਚ ਪਰ ਫੇਰ ਵੀ ਇਹਨਾਂ ਕੋਲ ਉਹ ਵੀ ਆ ਧੀਰਮਲ ਨੇ ساری ਉਮਰ ਮਹਾਰਾਜ ਨਾਲ ਵੈਰੀ ਰੱਖਿਆ ਸਾਰੀ ਗੁਰੂਆਂ ਨਾਲ ਵਰਤਾ ਗੱਦੀ ਦੀ ਪ੍ਰਾਪਤੀ ਲਈ ਇੰਨੇ ਯਤਨ ਕੀਤੇ ਸਿਰ ਤੋੜ ਪਰ ਕਾਮਯਾਬੀ ਨਹੀਂ ਮਿਣੀ ਫਿਰ ਸਨ 1677 ਵਿੱਚ ਕਰਤਾਰਪੁਰ ਦੀ ਧਰਤੀ ਤੇ ਇਹਨਾਂ ਦਾ ਦਿਹਾਤ ਹੋ ਗਿਆ ਤਾਂ ਇਹਨਾਂ ਦੀ ਜਿਹੜੀ ਸੰਤਾਨ ਉਹ ਕਰਤਾਰਪੁਰ ਦੇ ਸੋਢੀ ਖਵਾਉਂਦੇ ਆ ਇਸ ਕਰਕੇ ਇਹਨਾਂ ਨੇ ਇੰਨਾ ਕੁਝ ਕੀਤਾ ਗੁਰੂ ਘਰ ਦੇ ਨਾਲ ਜਿਹਦੇ ਕਰਕੇ ਸਿੱਖ ਰਇਤ ਮਰਿਆਦਾ ਅਨੁਸਾਰ ਧੀਰਮੱਲੀਆਂ ਦੇ ਨਾਲ ਇਹ ਰੋਟੀ ਬੇਟੀ ਦੀ ਸਾਝ ਨਹੀਂ ਕਰਨੀ ਈਵੀ ਰਤ ਮਰਿਆਦਾ ਵਿੱਚ ਹੀ ਲਿਖਿਆ ਹੋਇਆ ਜੀ ਤਾਂ ਇਸ ਤੋਂ ਅੱਗੇ ਜਾਂਦੇ ਆ RAM ਰਾਏ RAM ਰਾਏ ਸ੍ਰੀ ਗੁਰੂ ਹਰ ਰਾਏ ਸਾਹਿਬ ਜੀ ਦੇ ਵੱਡੇ ਪੁੱਤਰ ਸੀਗੇ ਇਹਨਾਂ ਦਾ ਜਨਮ ਕੀਰਤਪੁਰ ਸਾਹਿਬ ਦੀ ਧਰਤੀ ਤੇ ਹੋਇਆ ਜਦੋਂ ਔਰੰਗਜ਼ੇਬ ਦੇ ਦਰਬਾਰ ਵਿੱਚ ਗਏ ਆ ਉੱਥੇ ਇੱਕ ਦੋ ਨਹੀਂ ਇਹਨਾਂ ਨੇ ਕਈ ਕਰਾਮਾਤਾਂ ਦਿਖਾਈਆਂ ਕਿਹਾ ਜਾਂਦਾ 72 ਸੀਗੀਆਂ ਫਿਰ ਔਰੰਗਜ਼ੇਬ ਪ੍ਰਭਾਵਿਤ ਹੋ ਗਿਆ ਉਨੇ ਸੋਚਿਆ ਬਾਬਾ RAM RAI ਜੀ ਸੀ ਦਿੱਦੀ ਤੇ ਵੇਚਣੇ ਚਾਹੀਦੇ ਆ ਇਹਨਾਂ ਨੇ ਬਾਣੀ ਦੀ ਪੰਕਤੀ ਬਦਲਤੀ ਔਰੰਗਜ਼ੇਬ ਨੂੰ ਕੋਸ਼ ਕਰਨ ਲਈ ਉੱਥੇ ਮਿੱਟੀ ਮੁਸਲਮਾਨ ਕੀ ਦੀ ਜਗਾ ਮਿੱਟੀ ਬੇਈਮਾਨ ਕੀ ਕਹਿ ਦਿੱਤਾ ਤੇ ਉਦੋਂ ਫਿਰ ਮਹਾਰਾਜ ਨੂੰ ਜਦੋਂ ਪਤਾ ਲੱਗਿਆ ਗੁਰੂ ਹਰ Rai ਸਾਹਿਬ ਜੀ ਨੂੰ ਤਾਂ ਉਹਨਾਂ ਨੇ ਇਹ ਗੱਲ ਨੂੰ ਆਖਿਆ ਵੀ ਬਾਣੀ ਦੀ ਬੇਅਦਬੀ ਕਰਤੀ ਆ ਹੁਣ ਵੀ ਸਾਡੇ ਮੱਥੇ 'ਤੇ ਨ ਲੱਗੇ ਔਰੰਗਜ਼ੇਬ ਨੂੰ ਤੁਸੀਂ ਖੁਸ਼ ਕਰ ਲਿਆ पर गुरबानी दी पंक्ति दी बदल दीती ता फिर ओन्ना ने अपने छोटे पुत्र गुरु हरकृष्ण साहिब जी महाराज जी नु गद्दी ते बिठाया ते ਸਾਧ ਸੰਗਤ ਜੀ ਬਾਬਾ ਰਾਮ ਰਾਏ ਜੀ ਦੀਆਂ ਕਰਾਮਾਤਾਂ ਤੋਂ ਪ੍ਰਭਾਵਿਤ ਹੋ ਕੇ ਔਰੰਗਜ਼ੇਬ ਚਾਹੁੰਦਾ ਸੀ ਗੱਦੀ ਬਾਬਾ ਰਾਮ ਰਾਏ ਜੀ ਨੂੰ ਹੀ ਮਿਲਣੀ ਚਾਹੀਦੀ ਹੈ ਸਿੱਖ ਪੰਥ ਦੀ ਗੱਦੀ ਤੇ ਇਹਨਾਂ ਨੂੰ ਬਿਠਾਇਆ ਜਾਵੇ ਇਸੇ ਨੀਤੀ ਤੇ ਤੋਣੇ ਪੈਣਾ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਨੂੰ ਫਿਰ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਮੁਗਲ ਦਰਬਾਰ ਵਿੱਚ ਹਾਜ਼ਰ ਹੋਣ ਲਈ ਦਿੱਲੀ ਸੱਦਿਆ ਅੰਤ ਬਾਬਾ ਰਾਮ ਰਾਏ ਹਰਦوار ਤੋਂ ਪਰ ਜੁੜੀ ਧੂਨਾਂ ਇਹਨੂੰ ਡੇਰਾ ਧੂਨ ਵੀ ਕਿਹਾ ਜਾਂਦਾ ਉੱਥੇ ਰਹਿਣ ਲੱਗ ਗਏ ਸੀਗੇ ਇਤਿਹਾਸ ਵਿੱਚ ਇੱਕ ਹੋਲ ਕਹਾਉਂਦੀ ਆ ਜਦੋਂ ਬਾਬਾ ਰਾਮ ਰਾਏ ਜੀ ਸਮਾਧੀ ਵਿੱਚ ਸੀਗੇ ਮਸੰਦਾ ਨੇ ਇਹਨਾਂ ਨੂੰ ਮਰਦਾ ਕਿਨਾਂ ਦੇ ਸਰੀਰ ਦਾ ਸੰਸਕਾਰ ਕਰਤਾ ਸੀ ਤੇ ਬਾਬਾ ਰਾਮ ਰਾਏ ਜੀ ਦੀ ਪਤਨੀ ਮਾਤਾ ਪੰਜਾਬ ਕੌਰ ਇੰਨੀ ਦੁਖੀ ਹੋ ਗਈ ਹੁਣ ਫਿਰ ਕਲਗੀਧਰ ਪਾਤਸ਼ਾਹ ਜੀ ਨੂੰ ਬੇਨਤੀ ਕੀਤੀ ਸੱਚੇ ਪਾਤਸ਼ਾਹ ਕਿਰਪਾ ਕਰ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪੌਂਟੇ ਤੋਂ ਜਿਹੜਾ ਦੁਨਾਈ ਆ ਮਸੰਦਾ ਨੂੰ ਸਜ਼ਾ ਦਿੱਤੀ ਹੈ ਤਾਂ ਜੂਪੀ ਤੋਂ ਜਦੋਂ ਆਪਾਂ ਹਰਦੁਵਾਰ ਜਾਣੇ ਆ ਉਤੋਂ 40 ਕਿਮੀਲ ਦੇ ਫਾਸਲੇ ਤੇ ਇਹ ਦੋਨ ਦੇ ਵਿੱਚ ਬਾਬਾ RAM RAJ JI ਦੀ ਸਮਾਧੀ ਬਣੀ ਹੋਈ ਹੈ ਉਦਹੀਂ ਜਿੱਦਾਂ ਉੱਥੇ ਉਹ ਸਭ ਕੁਝ ਹੋਇਆ ਵਾਪਰੇ ਆ ਪਰ ਇਹ ਬਾਬਾ RAM RAJ JI ਨੇ ਗੁਰਬਾਣੀ ਦੀ ਪੰਕਤੀ ਬਦਲਦੀ ਸੀ ਤੇ ਉਸ ਤੋਂ ਬਾਅਦ ਫਿਰ ਇਹਨਾਂ ਨੇ ਇਹ ਗਲਤੀ ਮਾਫੀ ਵੀ ਮੰਗ ਲਈ ਸੀ ਇਹ ਵੀ ਮੈਥੋਂ ਪੁੱਲ ਪਈ ਆ ਮਹਾਰਾਜ ਸਿੱਤੇ ਬਾਸ਼ਾ ਜੀ ਤੋਂ ਮਾਫੀ ਵੀ ਮੰਗੀ ਹੈ ਕਵਰ ਕਈ ਇਤਿਹਾਸਕਾਰ ਕਹਿੰਦੇ ਆ ਪਰ ਰਹਿਤ ਮਰਿਆਦਾ ਵਿੱਚ ਹੀ ਲਿਖਿਆ ਹੋਇਆ ਵੀ ਇਹ ਜਿਹੜੀ ਸੰਪਰਦਾਵਾ ਇਹ ਛੇਕੀ ਹੋਈ ਆ ਪੰਥ ਵਿੱਚੋਂ ਜਿਹੜੇ RAM RAI ਆ ਬਾਬਾ RAM RAI ਜੀ ਨੂੰ ਮੰਨਣ ਵਾਲੇ ਉਹਨਾਂ ਨਾਲ ਵੀ ਸਿੱਖ ਨੇ ਸਾਝ ਨਹੀਂ ਰੱਖਣੀ ਤਾਂ ਜੋ ਰਹਿਤ ਮਰਿਆਦਾ ਵਿੱਚ ਲਿਖਿਆ ਹੋਇਆ ਫਿਰ ਆਪਾਂ ਨੂੰ ਮੰਨਣਾ ਪੈਂਦਾ ਇਸ ਕਰਕੇ ਮੰਨਣਾ ਵੀ ਚਾਹੀਦਾ ਤਾਂ RAM RAI ਜਿਹੜੇ ਹਨ ਇਹਨਾਂ ਨਾਲ ਵੀ ਆਪਾਂ ਸਾਝ ਨਹੀਂ ਰੱਖਣੀ ਜਿਹੜੇ ਗੁਰੂ ਹਰਿਕ੍ਰਿਸ਼ਨ ਜੀ ਦੇ ਸਿੱਖ ਨਹੀਂ ਜਿਹੜੇ ਬਾਬਾ ਰਾਮ ਰਾਏ ਜੀ ਦੇ ਸਿੱਖ ਬਣਦੇ ਆ ਉਹਨਾਂ ਤੋਂ ਪ੍ਰਭਾਵਿਤ ਹੋ ਕੇ ਕਿ ਕਰਾਮਾਤਾਂ ਦਿਖਾਉਂਦੇ ਆ ਇਹਨਾਂ ਨੂੰ ਮੰਨਦੇ ਆ ਗੁਰੂ ਜੀ ਨੂੰ ਨਹੀਂ ਮੰਨਦੇ ਤਾਂ ਫਿਰ ਸਾਧ ਸੰਗਤ ਜੀ ਤਾਂ ਉਹ ਸਿੱਖ ਕੌਮ ਦੇ ਮਹਾਨ ਵਿਦਵਾਨ ਉਹਨਾਂ ਨੇ ਜਦੋਂ ਰਹਿਤ ਮਰਿਆਦਾ ਬਣਾਈ ਆ ਫਿਰ ਇਹਨਾਂ ਨੂੰ ਵੀ ਪੰਥ ਵਿੱਚੋਂ ਛੇਕ ਦਿੱਤਾ ਇਹਨਾਂ ਨਾਲ ਵੀ ਰੋਟੀ ਬੇਟੀ ਦੀ ਕੋਈ ਸਾਧ ਨਹੀਂ ਰੱਖਣੀ ਇਹ ਮਰਿਆਦਾ ਵਿੱਚ ਤਾਂ ਕਿ ਜਦੋਂ ਆਪਾਂ ਵੇਖਦੇ ਆਂ ਤਾਂ ਮਸੰਦ ਨੇ ਇਹ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਨੇ ਜਦੋਂ 22 ਮੰਡੀਆਂ ਸਥਾਪਿਤ ਕੀਤੀਆਂ ਇਹ ਮਸੰਦ ਸ਼ਬਦ ਅਸਲ ਵਿੱਚ ਅਰਬੀ ਭਾਸ਼ਾ ਦਾ ਸ਼ਬਦ ਹੈ ਜੀ ਇਹ ਮਨਸਤ ਤੋਂ ਹੋਂਦ ਵਿੱਚ ਆਇਆ ਸੀਗਾ ਜਿਹਦੇ ਅਰਥਾ ਜਿੱਦੀ ਤੇ ਬੈਠਣ ਵਾਲਾ ਇਸ ਕੀ ਦਾ ਪ੍ਰਚਾਰ ਕਰਨ ਲਈ ਥਾਪੇ ਗਏ ਸੀਗੇ ਗੁਰੂ ਅਮਰਦਾਸ ਜੀ ਮਹਾਰਾਜ ਨੇ 22 ਮੰਡੀਆਂ ਥਾਪੀਆਂ ਇਹ ਕੀ ਕਰਦੇ ਸੀ ਸਾਰਾ ਸਾਲ ਪ੍ਰਚਾਰ ਕਰਦੇ ਹੁੰਦੇ ਸੀ ਸਾਲ ਦੇ ਵਿੱਚ ਇੱਕ ਦੋ ਵਾਰ ਮਹਾਰਾਜ ਕੋਲ ਆਉਂਦੇ ਸੀ ਇਲਾਕੇ ਦੀ ਖਬਰ ਗੁਰੂ ਜੀ ਨੂੰ ਦੱਸਦੇ ਸੀ ਜੋ ਸੰਗਤਾਂ ਵੱਲੋਂ ਕਾਰ ਪੇਟਾ ਦਿੱਤੀ ਜਾਂਦੀ ਸੀ ਤੇ ਉਹ ਮਹਾਰਾਜ ਨੂੰ ਭੇਟ ਕਰਦੇ ਸੀ ਇਹਦੇ ਨਾਲ ਫਿਰ ਸੰਗਤਾਂ ਵਿੱਚ ਪ੍ਰਚਾਰ ਵੀ ਹੁੰਦਾ ਸੀ ਉਹਨਾਂ ਦਾ ਤੇ ਸੰਬੰਧ ਵੀ ਪਹੁੰਚ ਜਾਂਦਾ ਸੀ ਚੌਥੇ ਪਾਤਸ਼ਾਹ ਜੀ ਨੇ ਸ੍ਰੀ ਗੁਰੂ ਰਾਮਦਾਸ ਜੀ ਨੇ ਇਹਨਾਂ ਨੂੰ ਹੋਰ ਅੱਗੇ ਵਧਾਇਆ ਇਸ ਪ੍ਰਥਾ ਨੂੰ ਤਾਂ ਜਦੋਂ ਇਹ ਕਾਰ ਪੇਟਾ ਦੇ ਦਿੰਦੇ ਸੀ ਉਹਦੇ ਨਾਲ ਹੀ ਧਰਮਸ਼ਾਲਾ ਬਣਾਈਆਂ ਜਾਂਦੀਆਂ ਸੀ ਗੁਰੂ ਦਰਬਾਰ ਦੇ ਲੰਗਰ ਵੀ ਚਾਉਂਦੇ ਸੀ ਬਹੁਤ ਪ੍ਰੇਮ ਹੁੰਦਾ ਸੀਗਾ ਹੌਲੀ ਹੌਲੀ ਇਹ ਮਸੰਦ ਪ੍ਰਸਾ ਜਿਹੜੀ ਸੀ ਸ੍ਰੀ ਗੁਰੂ ਰਾਮਦਾਸ ਜੀ ਦੇ ਸਮੇਂ ਮੰਨਿਆ ਜਾਂਦਾ ਆਰੰਭ ਹੋਈ ਆ ਪਰ ਇਹਦਾ ਪੂਰਾ ਵਿਕਾਸ ਅੱਗੇ ਜਾ ਕੇ ਗੁਰੂ ਅਰਜਨ ਦੇਵ ਜੀ ਦੇ ਸਮੇਂ ਵਿੱਚ ਹੋਇਆ ਉਸ ਤੋਂ ਬਾਅਦ ਬੜੀ ਇਹਨਾਂ ਦੀ ਕਰਕੇ ਪ੍ਰਚਾਰ ਹੋਇਆ ਪਾਣੀ ਦੀ ਥਰ ਤੋਂ ਬਚਣ ਲਈ ਖੂਹ ਲਵਾਇਆ ਮਹਾਰਾਜ ਨੇ ਸਰੋਵਰ ਬਣਾਇਆ ਬਾੜੀਆਂ ਬਣਵਾਈਆਂ ਲੰਗਰ ਦਾ ਪ੍ਰਬੰਧ ਹੋਇਆ ਬਹੁਤ ਕੁਝ ਚੰਗਾ ਹੋ ਰਿਹਾ ਸੀਗਾ ਪਰ ਸਮਾਂ ਪਾ ਕੇ ਇਹਨਾਂ ਦੇ ਅੰਦਰ ਹਉਮੈ ਆ ਗਈ ਮਸੰਦਾਂ ਅੰਦਰ ਇਹ ਮਸੰਦ ਜਿਹੜੇ ਸੀਗੇ ਤੇ ਸਮਾਂ ਪਾ ਕੇ ਭ੍ਰਸਤ ਹੋ ਗਏ 10ਵੇਂ ਪਾਤਸ਼ਾਹ ਜੀ ਦੇ ਸਮੇਂ ਕ੍ਰਿਤੀਆਂ ਇਨੀਆਂ ਪੈਦਾ ਹੋ ਗਈਆਂ ਇਹ ਸੰਗਤ ਨੂੰ ਨੀਵਾ ਆਪਣੇ ਆਪ ਨੂੰ ਗੁਰੂ ਕਹੌਣ ਲੱਗੇ ਇਹ ਕਹਿੰਦੇ ਗੁਰੂ ਸਾਡੇ ਕਰਕੇ ਆ ਜੇ ਅਸੀਂ ਪ੍ਰਚਾਰ ਕਰਦੇ ਹਾਂ ਗੁਰੂ ਦਾ ਦੂਰ ਦੂਰ ਇਲਾਕਿਆਂ ਵਿੱਚ ਫਿਰ ਗੁਰੂ ਦੀ ਸ਼ੋਭ ਨੇ ਗੁਰੂ ਕੀ ਆ ਇਸ ਤਰ੍ਹਾਂ ਕਹਿਣਾ ਸ਼ੁਰੂ ਕਰ ਦਿੱਤਾ ਤਾਂ ਮਹਾਰਾਜ ਦਸਵੇਂ ਪਾਤਸ਼ਾਹ ਜੀ ਨੂੰ ਇਹਨਾਂ ਦੀਆਂ ਕਰਤੂਤਾਂ ਦਾ ਪਤਾ ਉਰੋਂ ਲੱਗਾ ਜਦੋਂ ਮਹਾਰਾਜ ਜੀ ਨੇ ਇਹਨਾਂ ਮਸੰਦਾਂ ਨੂੰ ਸ਼ਾਸਤਰ ਭੇਟ ਲੈ ਕੇ ਪੁੱਜਣ ਦਾ ਆਦੇਸ਼ ਦਿੱਤਾ ਹਦਾਇਤਾਂ ਦਿੱਤੀਆਂ ਇਹਨਾਂ ਨੇ ਮੰਨੀ ਨਹੀਂ ਇਹ ਅਨੰਦਪੁਰ ਸਾਹਿਬ ਵੱਲ ਆਇਨੀ ਮਹਾਰਾਜੀ ਦਾ ਜਦੋਂ ਉਪਦੇਸ਼ ਹੋਇਆ ਉਹਨਾਂ ਨੇ ਕਿਹਾ ਤੁਸੀਂ ਆਓ ਇਹਨਾਂ ਨੇ ਹਾਮੀ ਨਹੀਂ ਭਰੀ ਕਿਉਂਕਿ ਚੋਰ ਸੀਗੇ ਖਾ ਖਾ ਕੇ ਪੂਜਾ ਦਾ ਧਾਨ ਮਲੀਨ ਹੋ ਚੁੱਕੇ ਸੀਗੇ ਆਲਸੀ ਹੋ ਗਏ ਬੇਲੜ ਹੋ ਗਏ ਸੀਗੇ ਇਹਨਾਂ ਨੇ ਦਸਵੇਂ ਪਾਤਸ਼ਾਹ ਜੀ ਨੂੰ ਇਹ ਵੀ ਕਹਿਤਾ ਸੀ ਵੀ ਗੁਰੂ ਜੀ ਦੇਖੋ ਤੁਸੀਂ ਸੰਗਤਾਂ ਤੋਂ ਜੋ ਕਾਰ ਭੇਟਾ ਲੈਣੇ ਹੋ ਇਹਦੇ ਸਬੰਧ ਇਹਦੇ ਕਰਕੇ ਸੰਗਤਾਂ ਦੁਖੀ ਹੁੰਦੀਆਂ ਸੰਗਤਾਂ ਨੂੰ ਕੁਝ ਹੋਰ ਕਹਿਣਾ ਗੁਰੂ ਜੀ ਨੂੰ ਕੁਝ ਹੋਰ ਕਹਿਣਾ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਇੱਕ ਵਾਰ ਕੁਝ ਭੰਡ ਆਏ ਜਿਹੜੇ ਹਾਸਾ ਮਖੌੜ ਕਰਦੇ ਹੁੰਦੇ ਆ ਪਿੰਡਾਂ ਦੇ ਵਿੱਚ ਉਹਨਾਂ ਨੇ ਨਾਦਕੀ ਢੰਗ ਨਾਲ ਇਹਨਾਂ ਦੀਆਂ ਕ੍ਰਿਤਿਆਵਾਂ ਦਾ ਪਰਦਾ ਚੁੱਕਿਆ ਭਰੇ ਦੀਵਾਨ ਵਿੱਚ ਮਸੰਦਾਂ ਦੀ ਜਦੋਂ ਨਕਲ ਲਾਈ ਆ ਨਾ ਇਹਨਾਂ ਭਿਆਨਕ ਤੇ ਦਰਦਨਾਕ ਦ੍ਰਿਸ਼ ਸੀਗਾ ਸਾਰੀ ਸੰਗਤ ਕੰਬ ਗਈ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਫਿਰ ਵਸਾਕੀ ਤੇ ਮੌਕੇ ਤੇ ਇਨਾ ਮਸੰਦਾਂ ਦੀਆਂ ਕੀਤੀਆਂ ਗਲਤੀਆਂ ਦੀ ਸਜ਼ਾ ਇਹਨਾਂ ਨੂੰ ਦਿੱਤੀ ਅੱਗੋਂ ਤੋਂ ਮਸੰਦ ਪ੍ਰਥਾ ਖਤਮ ਕਰਕੇ ਫੈਸਲਾ ਸੁਣਾਇਆ ਅੱਜ ਤੋਂ ਬਾਅਦ ਜੋ ਵੀ ਸੰਗਤ ਨੇ ਭੇਟ ਦੇਣੀ ਆ ਪ੍ਰੇਮ ਦੀ ਭੇਟਾ ਕੋਈ ਇੱਥੇ ਸਿੱਧਾ ਸਾਨੂੰ ਦੇਵੇਗਾ ਇਹ ਮਸੰਦਾਂ ਜਿਹੜੇ ਰਿਕਾਵਟ ਨੇ ਇਹਨਾਂ ਦੀਆਂ ਗੱਡੀਆਂ ਅੱਜ ਤੋਂ ਖਤਮ ਨੇ ਇਸ ਤਰ੍ਹਾਂ ਮਹਾਰਾਜ ਨੇ ਵੀ ਕਹਿ ਦਿੱਤਾ ਭਾਈ ਸਿੱਖੋ ਇੱਕ ਪਾਸੇ ਖੂਨੀ ਹਾਥੀ ਆਉਂਦਾ ਹੋਵੇ ਦੂਜੇ ਪਾਸੇ ਤੋਂ ਮਸੰਦ ਆਉਂਦਾ ਹੋਵੇ ਮਸੰਦ ਵਾਲੇ ਪਾਸੇ ਨਹੀਂ ਜਾਣਾ ਖੂਨੀ ਹਾਥੀ ਵਾਲੇ ਪਾਸੇ ਚਲੇ ਜਾਣਾ ਭਾਵੇਂ ਆਪ ਮਸੰਦ ਖੂਨੀ ਹਾਥੀ ਨਾਲੋਂ ਵੀ ਮਾੜਾ ਹੈ ਇਸ ਕਰਕੇ ਮਹਾਰਾਜ ਨੇ ਇਹ ਆਖਿਆ ਵੀ ਇਹਨਾਂ ਨਾਲ ਨਾਤਾ ਨਹੀਂ ਰੱਖਣਾ ਮਸੰਦਾਂ ਦੀਆਂ ਗਲਤੀਆਂ ਕਰਕੇ ਪਰਥਾ ਸਮਾਪਤ ਹੋ ਗਈ ਇਸ ਥਾਂ ਤੇ ਹੀ ਗੁਰੂ ਜੀ ਨੇ ਵਿਸਾਖੀ ਵਾਲੇ ਦਿਨ ਪੰਜ ਪਿਆਰਿਆਂ ਦੀ ਚੋਣ ਕਰਕੇ ਉਹ ਖਾਰਸਾ ਪੰਥ ਦੀ ਸਾਜਨਾ ਕੀਤੀ ਰਹਿਤ ਮਰਿਆਦਾ ਵੀ ਮਹਾਰਾਜ ਨੇ ਦੱਸ ਦਿੱਤੀ ਉਸੇ ਰਹਿਤ ਮਰਿਆਦਾ ਵਿੱਚ ਮਸੰਦਾ ਨਾਲ ਮੇੜ ਨਹੀਂ ਕਰਨਾ ਇਹ ਦਸਵੇਂ ਪਾਤਸ਼ਾਹ ਜੀ ਨੇ ਹੀ ਆਖਿਆ ਸੀ ਤਾਂ ਗੁਰਮਖ ਪਿਆਰਿਓ ਇਸ ਤੋਂ ਇਲਾਵਾ ਕੁੜੀ ਮਾਰ ਜਿਹੜੇ ਕੁੜੀਆਂ ਨੂੰ ਮਾਰਦੇ ਆ ਕੌਖ ਦੇ ਵਿੱਚ ਭਾਵੇਂ ਜੰਮਣ ਤੋਂ ਬਾਅਦ ਉਹਨਾਂ ਨਾਲ ਵੀ ਸਾਝ ਨਹੀਂ ਰੱਖਣੀ ਕਿ ਉਹ ਬੇਟੀਆਂ ਉਹ ਧੀਆਂ ਜਿਹੜੀਆਂ ਵੱਡੇ ਹੋ ਕੇ ਵਿਆਈਆਂ ਜਾਂਦੀਆਂ ਨੇ ਰਾਜਿਆਂ ਨੂੰ ਮਹਾਪੁਰਖਾਂ ਨੂੰ ਸੰਤਾਂ ਨੂੰ ਯੋਧਿਆਂ ਨੂੰ ਫਕੀਰਾਂ ਨੂੰ ਦਰਵੇਸ਼ਾਂ ਨੂੰ ਜਨਮ ਦਿੰਦੀਆਂ ਨੇ ਉਹਨਾਂ ਨੂੰ ਭਲਾ ਕਿਉਂ ਮਾਰਿਆ ਜਾਏ ਫਿਰ ਇਸ ਤੋਂ ਬਾਅਦ ਨੜੀ ਮਾਰ ਬਿਰੇ ਹੁੱਕਾ ਪੀਂਦੇ ਇਹਨਾਂ ਨਾਲ ਵੀ ਮਹਾਰਾਜ ਨੇ ਆਖਿਆ ਨਾਤਾ ਨਹੀਂ ਰੱਖਣਾ ਜੀ ਸਿੱਖ ਨੇ ਸਿੰਘ ਨੇ ਖਾਲਸੇ ਨੇ ਨੜੀ ਮਾਰ ਉੜੀ ਮਾਰ ਤੰਬਾਕੂ ਵਰਤਨ ਵਾਲੇ ਸਿਰ ਗੁੰਮ ਜਿਹੜੀ ਸਿੱਖਾਂ ਦੇ ਘਰੇ ਜਨਮ ਲੈ ਕੇ ਕੇਸ ਕਟਾ ਦਿੰਦੇ ਆ ਦੇਖੋ ਜੀ ਇਹ ਇੱਕ ਰਹਿਤ ਮਰਿਆਦਾ ਕੇਸ ਰੱਖਣਾ ਦਾੜਾ ਪ੍ਰਕਾਸ਼ ਕਰਨਾ ਗੁਰੂ ਦਾ ਹੁਕਮ ਜਿਹੜਾ ਨਹੀਂ ਮੰਨਦਾ ਇਹ ਉਹਦੀ ਆਪਣੀ ਮਰਜ਼ੀ ਆ ਉਹ ਮਨ ਪਿੱਛੇ ਲੱਗਿਆ ਹੋਇਆ ਕਿ ਗੁਰੂ ਜੀ ਨੇ ਇਹੋ ਜਿਹੇ ਲੋਕਾਂ ਨਾਲ ਰੋਟੀ ਬੇਟੀ ਦੀ ਸਾਂਝ ਕਰਨ ਤੋਂ ਮਨਾ ਕੀਤਾ ਜਦੋਂ ਆਪ ਇਸ ਤਰ੍ਹਾਂ ਕਹਿ ਦਿੰਨੇ ਆ ਉਹਨੂੰ ਕੀ ਕਹਿ ਦਿੰਦੇ ਆ ਜੀ ਸਾਡਾ ਦਿਲ ਸਾਫ਼ ਆ ਸਾਨੂੰ ਕੀ ਸਿਰਖਣ ਦੀ ਕੀ ਲੋੜ ਆ ਸਾਡੇ ਅੰਦਰ ਸਿੱਖੀ ਆ ਜੀ ਤੁਹਾਡੇ ਅੰਦਰ ਸਿੱਖੀ ਆ ਤੇ ਉਹ ਬਾਹਰ ਵੀ ਹੋਣੀ ਚਾਹੀਦੀ ਆ ਜੀ ਜਿਹੜੇ ਦਰਖਤ ਦੀਆਂ ਜਦਾਂ ਹਰੀਆਂ ਹੁੰਦੀਆਂ ਉਬਾਰ ਆਉਂਦੀਆਂ ਦਾਣੀਆਂ ਨਿਕਲਦੀਆਂ ਨੇ ਕਰੂਮਲਾਂ ਫਟਦੀਆਂ ਨੇ ਪੱਤੇ ਉੱਗਦੇ ਆ ਸਭ ਕੁਝ ਹੁੰਦਾ ਤਾਂ ਇਹ ਚੀਜ਼ ਤੁਹਾਨੂੰ ਨਹੀਂ ਕਰਨੀ ਚਾਹੀਦੀ ਇੱਥੇ ਕਹਿ ਦੇਣਾ ਚਾਹੀਦਾ ਹਾਂ ਮੈਂ ਗਲਤ ਮੈਂ ਬਹਾਨੇ ਲਾ ਰਿਹਾ ਜਾਂ ਕੰਕਾ ਤਕਾ ਕਰ ਰਿਹਾ ਹੀਲੇ ਤੇ ਹੱਜ ਤਾਂ ਨਹੀਂ ਹੈਗੇ ਪਰਮਾਰਥ ਦੇ ਰਾਹ ਤੇ ਜਦੋਂ ਉਹ ਛੋਟਾ ਜਿਹਾ ਕਹਿ ਦਈਏ ਵੀ ਕੇਸ ਰੱਖ ਲਓ ਭਾਈ ਮਹਾਰਾਜ ਨੇ ਇਸ ਤਰ੍ਹਾਂ ਮਰਿਆਦਾ ਵਿੱਚ ਕਿਹਾ ਫਿਰ ਕਹਿਣ ਕਿ ਆਪਣੇ ਕੋਲੋਂ ਕਹੀ ਜਾਂਦੀ ਹੈ ਇਹ ਤਾਂ ਗੁਰੂ ਜੀ ਨੇ ਕਿਹਾ ਹੀ ਨਹੀਂ ਹੋਣਾ ਇਹ ਰਹਿਤ ਮਰਿਆਦਾ ਆਪਣੀ ਬਣਾਈ ਆ ਇਹ ਵਿਦਵਾਨ ਜਿਹੜੇ ਸਿੱਖ ਕੌਮ ਦੇ ਬਹੁਤ ਸਿਆਣੇ ਵਿਦਵਾਨਾਂ ਨੇ ਬਣਾਈ ਹੋਈ ਆ ਰਹਿਤ ਮਰਿਆਦਾ ਤੇ ਅਕਾਲ ਪੁਰਖ ਸਾਹਿਬ ਦਾ ਹੁਕਮ ਵੀ ਆ ਕੇਸ ਰੱਖਣੇ ਚਾਹੀਦੇ ਤਾਂ ਸਿਰਗੰ ਨੜੀ ਮਾਰ ਕੁੜੀ ਮਾਰ ਮੇਨੇ ਥਾਮ ਰਾਈਏ ਤੇ ਮਸੰਦ ਇਹ ਸਖਤ ਤਰ੍ਹਾਂ ਦੀਆਂ ਜਿਹੜੀਆਂ ਸੰਪਰਦਾਵਾਂ ਸੀਗੀਆਂ ਤੇ ਜੋ ਕਰਮ ਕਰਦੇ ਸੀਗੇ ਲੋਕ ਇਹਨਾਂ ਨਾਲ ਨਾਤਾ ਨਹੀਂ ਰੱਖਣਾ ਮਹਾਰਾਜ ਨੇ ਕਿਹਾ ਇਹਦੇ ਵਿੱਚੋਂ ਕੁਝ ਸੰਪਰਦਾਵਾਂ ਨੇ ਜਿਹੜੀਆਂ ਚੱਲੀਆਂ ਸੀ ਤੇ ਗੁਰੂ ਮਹਾਰਾਜ ਦੇ ਵਿਰੋਧ ਵਿੱਚ ਉਹਨਾਂ ਨਾਲ ਨਹੀਂ ਕੋਈ ਤਰ੍ਹਾਂ ਦੇ ਲੋਕ ਵੀ ਨੇ ਪਰ ਸਾਨੂੰ ਅਕਾਲ ਤਖਤ ਸਾਹਿਬ ਵੱਲੋਂ ਜੋ ਵੀ ਫਰਮਾਨ ਹੁੰਦਾ ਹੈ ਜਾਂ ਜੋ ਰਹਿਤ ਮਰਿਆਦਾ ਵਿੱਚ ਲਿਖਿਆ ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੀ ਦਸਵੇਂ ਪਾਤਸ਼ਾਹ ਜੀ ਦੇ ਵੀ ਬਚਨਾਂ ਕਿ ਮੈਨੂੰ ਤਾਂ ਰਹਿਤ ਮਰਿਆਦਾ ਪਿਆਰੀ ਆ ਰਹਿਣੀ ਰਹੈ ਸੋਈ ਸਿੱਖ ਮੇਰਾ ਓ ਸਾਹਿਬ ਮੈਂ ਉਸ ਕਾ ਥੀ ਰਹਿ ਰਹਿਤ ਮਰਿਆਦਾ ਤੋਂ ਬਿਨਾ ਕੋਈ ਸਿੱਖ ਨਹੀਂ ਕਹਾ ਸਕਦਾ ਰਹਿਤ ਬਿਨਾ ਸਿੱਖ ਨਾਹੀ ਕਹਾਵੇ ਰਹਿਤ ਬਿਨਾ ਦਰਜੋਤਾਂ ਖਾਵੇ ਬਰੇਤ ਤੋਂ ਬਿਨਾ ਕੋਈ ਸੇਕ ਨਹੀਂ ਤਾਂ ਇਹ ਚੀਜ਼ਾਂ ਜਿਹੜੀਆਂ ਬੱਜਰ ਕਰਹਿਤਾ ਕੇ ਇਸ ਕਤਲ ਕਰਵਾਉਣੇ ਵੱਡਾ ਗੁਨਾਹ ਬੱਜਰ ਤੋਂ ਭਾ ਵੱਡੀ ਗਲਤੀ ਹੈ। ਰੂਮਾਂ ਦੀ ਬੇਅਦਬੀ ਨਹੀਂ ਕਰਨੀ ਚਾਹੀਦੀ, ਤੰਬਾਕੂ ਨਹੀਂ ਵਰਤਣਾ ਚਾਹੀਦਾ। ਮਹਾਰਾਜ ਨੇ ਆਖਿਆ RAM ਰਾਈਏ ਮੇਨੇ ਮਸੰਦ ਇਨ੍ਹਾਂ ਸੰਪਰਦਾਵਾਂ ਨੂੰ ਪੰਤ ਵਿੱਚੋਂ ਛੇਕਿਆ ਗਿਆ ਉਹਦੇ ਕਾਰਨ ਸੀਗੇ। ਅੰਤ ਵਿੱਚ ਮੈਂ ਕਹਾਂਗਾ ਜੇ ਇਹ ਭੁੱਲ ਬਖਸ਼ਾ ਕੇ ਅਮਰਿਤ ਸ਼ਬਦ ਕੇ ਪੰਥ ਵਿੱਚ ਰਲਣਾ ਚਾਹੁੰਦੇ ਆ ਪੰਜ ਪਿਆਰੀ ਸਿੰਘ ਸਹਿਬਾਨ ਇਹਨਾਂ ਦਾ ਸਵਾਗਤ ਕਰਦੇ ਆ ਫਿਰ ਇਹਨਾਂ ਨਾਲ ਸਾਝ ਖੂ ਸਕਦੀ ਆ ਤਾਂ ਪੂਰੀ ਗੱਲ ਸਾਨੂੰ ਸੁਣਨੀ ਚਾਹੀਦੀ ਆ ਅਧੂਰਾ ਗਿਆਨ ਖਤਰਨਾਕ ਹੁੰਦਾ ਹੈ ਹਾਨੀਕਾਰਕ ਹੁੰਦਾ ਭੁੱਲ ਚੁੱਕ ਦੀ ਖਿਮਾ ਜੀ ਅਮਰਿਤ ਸ਼ਬਦੂ ਸਿੰਘ ਸਿਲੂ ਗੁਰੂ ਵਾਲੇ ਬਣੋ ਸਤਿਗੁਰੂ ਮਹਾਰਾਜ ਮਿਹਰ ਅੰਮਤ ਕਰਨ ਦਰਸ ਕਰਨ ਬੰਦਗੀ ਦੀ ਦਾਤ ਬਖਸ਼ਣ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ